ਭਾਜੀ, ਕੀ ਨਾਮ?
ਰਾਜਕੁਮਾਰ ਜੀ।
ਅੱਛਾ ਜੀ, ਦੁਕਾਨ ਤੇ ਕਹਿੰਦੇ ਸ਼ਾਰਟ ਸਰਕਟ ਨਾਲ ਸਵੇਰੇ ਅੱਗ ਲੱਗੀ। ਕਿੰਨੇ ਵਜੇ ਦੀ ਘਟਨਾ ਹੈ ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਇਸ ਵੇਲੇ 9:35 ਦਾ ਟਾਈਮ ਹੋਣਾ ਜਦੋਂ ਮੈਂ ਆਇਆ, ਉਦੋਂ ਮੈਨੂੰ ਮੁੰਡਿਆਂ ਦਾ ਫੋਨ ਆਇਆ ਸੀ ਵੀ ਅੱਗ ਲੱਗ ਗਈ। ਉਸ ਤੋਂ ਬਾਅਦ ਸਮਝ ਲਓ ਵੀ ਅੱਧੇ ਪੌਣੇ ਘੰਟੇ 'ਚ ਸਾਰਾ ਕੰਮ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦਾ ਕੋਈ ਐਸਟੀਮੇਟ ਲੱਖਾਂ 'ਚ ਹੀ ਹੈ ਜੀ। ਸਮਝ ਲਓ ਜੇ ਇੱਕ ਆਈਡੀਆ ਲਈਏ, ਹਾਲੇ ਤੱਕ ਤਾਂ ਸਾਰਾ ਕੁਝ ਦੇਖਿਆ ਨਹੀਂ, ਤਾਂ ਫਿਰ ਵੀ 50-60 ਤੱਕ ਪਹੁੰਚ ਹੀ ਜਾਣਾ।
ਤੇ ਕਾਰਨ ਸ਼ਾਰਟ ਸਰਕਟ ਹੀ ਹੈ ਜਾਂ?
ਸ਼ੋਰਟ ਸਰਕਟ ਜੀ। ਸਾਡੀ ਤਾਂ ਸਪਲਾਈਆਂ ਪਿੱਛੋਂ ਬੰਦ ਹੁੰਦੀਆਂ, ਕਿਉਂਕਿ ਜਿਹੜੇ ਮੇਰੇ ਲੇਬਰ ਬੈਠੇ ਉਹਨਾਂ ਨੇ ਦੱਸਿਆ ਵੀ ਸਵੇਰੇ ਇੱਥੇ ਪਟਾਕੇ ਬਹੁਤ ਵੱਜੇ ਆ, ਜਿਹਦੇ ਕਰਕੇ ਅੰਦਰ ਅੱਗ
ਜੇ ਲੜਕਿਆਂ ਨੇ ਕਿਹਾ ਨਾ ਪਟਾਕੇ ਵੱਜ ਰਹੇ ਨੇ।
ਤੇ ਸਰ, ਫਾਇਰ ਬ੍ਰਿਗੇਡ ਕਿੰਨੇ ਕੁ ਵਜੇ ਤੱਕ ਪਹੁੰਚ ਗਈ ਸੀ?
ਲੱਗ। ਫਾਇਰ ਬ੍ਰਿਗੇਡ 5-7 ਮਿੰਟ 'ਚ ਆ ਗਈ ਸੀ।
ਬਿਜਲੀ ਡਿਪਾਰਟਮੈਂਟ ਦੀ ਨਲਾਇਕੀ ਹੈ।
ਤੇ ਕਿੰਨੀਆਂ ਕਿੰਨੀਆਂ ਗੱਡੀਆਂ?
ਪੰਜ ਗੱਡੀਆਂ ਆਈਆਂ ਸੀ ਜੀ, ਚਾਰ ਲੱਗ ਗਈਆਂ।
ਤੇ ਸਰ, ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ, ਕਿਉਂਕਿ ਨਾਲ ਬਿਲਕੁਲ ਦੋ ਬੈਂਕ ਨੇ?
ਦੇਖੋ ਜੀ, ਅਗਰ ਫਾਇਰ ਬ੍ਰਿਗੇਡ ਟਾਈਮ ਸਿਰ ਨਾ ਪਹੁੰਚੀ ਤਾਂ ਵੱਡਾ ਹਾਦਸਾ ਹੋ ਸਕਦਾ।
ਠੀਕ ਹੈ।
ਬਹੁਤ ਹੀ ਮਾੜੀ ਗੱਲ ਹੋਈ ਹੈ। ਸਾਡੇ ਦੋਸਤ ਨੇ ਵਿਸ਼ਾਲ ਟ੍ਰੇਡਰ ਤੋਂ ਸੁੰਦਰ ਨਗਰ ਦੇ ਵਿੱਚ, ਔਰ ਸਵੇਰੇ ਅਚਾਨਕ ਜਿਹੜੀ ਇਹ ਸ਼ੋਰਟ ਸਰਕਟ ਦੇ ਨਾਲ ਅੱਗ ਲੱਗੀ ਹੈ ਔਰ ਇਹ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ। ਪਰਿਵਾਰ ਨੂੰ ਬਸ ਉਹਨਾਂ ਦੇ ਨਾਲ ਜੋ ਨੁਕਸਾਨ ਹੋਇਆ ਉਹਦਾ ਦੇਖਣ ਆਇਆ, ਪਰਿਵਾਰ ਨੂੰ ਥੋੜ੍ਹਾ ਹੌਸਲਾ ਦੇਣ ਆਇਆ ਕਿ ਇੰਨਾ ਵੱਡਾ ਨੁਕਸਾਨ ਹੋ ਚੁੱਕਾ ਹੈ।
ਕਿਉਂਕਿ ਸਰ, ਕਿੰਨਾ ਕੁ ਨੁਕਸਾਨ, ਜੇ ਗੱਲ ਕਰੀਏ ਮਾਲੀ ਨੁਕਸਾਨ?
ਇੱਕਦਮ ਲੱਖਾਂ ਰੁਪਏ ਦਾ ਨੁਕਸਾਨ ਹੈ ਜੀ, ਕਾਫੀ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਇਹਨਾਂ ਦਾ।
ਕਿਸ ਚੀਜ਼ ਦਾ ਕਾਰੋਬਾਰ ਸੀਗਾ?
ਇਹਨਾਂ ਦਾ ਪਲਾਸਟਿਕ ਦੇ ਲਿਫਾਫੇ, ਹੋਰ ਸਾਰਾ ਜਿਹੜੇ ਧਾਗਾ, ਹੌਜ਼ਰੀ ਦਾ ਟੋਟਲ ਮਟੀਰੀਅਲ ਜਿਹੜਾ ਹੈਗਾ ਸੀ ਉਹ ਇਹਦੀ ਸੇਲ ਕਰਦੇ ਸੀ, ਤੇ ਜਿੰਨਾ ਅੰਦਰ ਸਟਾਕ ਪਿਆ ਸੀ ਸਾਰੇ ਜਿਹੜਾ ਰਾਖ ਬਣ ਕੇ ਤੁਹਾਡੇ ਸਾਹਮਣੇ, ਅੰਦਰ ਦੀ ਕੋਈ ਵੀ ਚੀਜ਼ ਜਿਹੜੀ ਅੰਦਰ ਬਚੀ ਨਹੀਂ ਹੈਗੀ।
ਹੌਜ਼ਰੀ ਮਟੀਰੀਅਲ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਵੇਰੇ ਮੇਰੇ ਖਿਆਲ 9, ਸਾਢੇ ਕੁ ਨੌ ਵਜੇ ਦੀ ਘਟਨਾ ਹੈ।
ਸਾਢੇ ਸਾਢੇ।
ਐਕਚੁਅਲੀ ਜੀ ਤਾਰਾਂ ਜਿਹੜੀਆਂ ਨੇ, ਦੇਖੋ ਕਿਸ ਹਿਸਾਬ ਦੇ ਨਾਲ, ਆਹ ਦੇਖੋ ਤਾਰਾਂ ਦਾ ਜਾਲ ਦੇਖੋ, ਕਿਸੇ ਕੰਮ ਵੱਲ ਧਿਆਨ ਹੀ ਹੈ ਨਹੀਂ। ਇੰਨੇ ਬੁਰੇ ਹਾਲ ਨੇ ਗਲੀਆਂ ਮੁਹੱਲਿਆਂ ਦੇ ਵਿੱਚ, ਹਰ ਗਲੀ ਦੇ ਵਿੱਚ ਤਾਰਾਂ, ਮੇਰੇ ਕੋਲ 100-100 ਤਾਰ ਜਾ ਰਹੀ ਹੈ।
ਕਹਿ ਸਕਦੇ ਕਿ ਇਲੈਕਟ੍ਰਿਸਿਟੀ ਡਿਪਾਰਟਮੈਂਟ ਦੀ ਜਿਹੜੀ ਨਲਾਇਕੀ ਹੈ, ਉਸ ਦਾ ਖਮਿਆਜਾ ਆਮ ਲੋਕਾਂ ਨੂੰ।
ਔਰ ਇਲੈਕਟ੍ਰਿਸਿਟੀ ਡਿਪਾਰਟਮੈਂਟ ਦੇਖੋ, ਇਲੈਕਟ੍ਰਿਸਿਟੀ ਡਿਪਾਰਟਮੈਂਟ ਬਿਲਕੁਲ ਉਹਦੇ ਨਾਲ ਦੀ ਨਲਾਇਕੀ ਹੈ ਜੀ। ਇੰਨੇ ਇੰਨੇ ਅਸੀਂ ਪੈਸੇ ਲੋਕ ਦਿੰਦੇ ਹਾਂ, ਇੰਨਾ ਇੰਨਾ ਅਸੀਂ ਵੱਡੇ ਵੱਡੇ ਬਿੱਲ ਦਿੰਦੇ ਹਾਂ, ਉਹਦੇ ਬਾਵਜੂਦ ਵੀ ਦੇਖੋ ਤਾਰਾਂ ਜਿਹੜੀਆਂ ਨੇ, ਮੇਰੇ ਖਿਆਲ ਇੱਕ ਗਲੀ ਦੇ ਵਿੱਚ ਕਿੰਨੀਆਂ ਤਾਰਾਂ ਜਿਹੜੀਆਂ ਗਿਣਤੀ ਨਹੀਂ ਹੋ ਰਹੀ ਤਾਰਾਂ ਦੀ। ਔਰ ਜਿਹੜੇ ਤਾਰਾਂ ਜਿਹੜੀਆਂ ਮੁਹੱਲਿਆਂ ਦੇ ਵਿੱਚ ਗਲੀਆਂ 'ਚ ਜਾ ਰਹੀਆਂ ਨੇ, ਮੈਂ ਤੇ ਬਿਜਲੀ ਮਹਿਕਮੇ ਨੂੰ ਇਹ ਅਸੀਂ ਮੈਂ ਤੇ ਪਿਛਲੇ ਜੋ ਇਲੈਕਸ਼ਨ ਲੜ ਰਹੇ ਸੀ ਉਦੋਂ ਮੈਂ ਕਿਹਾ ਸੀ ਵੀ ਸਭ ਤੋਂ ਪਹਿਲਾਂ ਤੇ ਮੇਰਾ ਨਾ ਮੁਹੱਲਿਆਂ 'ਚ ਗਲੀਆਂ 'ਚ ਜਿਹੜੇ ਤਾਰਾਂ ਜਾ ਰਹੀਆਂ ਨੇ, ਇਹਨਾਂ ਨੂੰ ਕੋਈ ਅੰਡਰਗਰਾਊਂਡ ਕਰਨ ਦਾ ਜਿਹੜਾ ਵਾ ਸਾਧਨ ਹੋਣਾ ਚਾਹੀਦਾ, ਕਿਉਂਕਿ ਮੈਂ ਹਮੇਸ਼ਾ ਜਦੋਂ ਲੋਕਾਂ ਦੇ ਘਰਾਂ 'ਚ ਕੋਈ ਅੱਗ ਲੱਗ ਜਾਂਦੀ ਹੈ ਜਾਂ ਫੈਕਟਰੀਆਂ 'ਚ ਅੱਗ ਲੱਗ ਜਾਂਦੀ ਹੈ, ਸ਼ੋਰਟ ਸਰਕਟ ਦੀ ਵਜ੍ਹਾ ਕਰਕੇ ਜ਼ਿਆਦਾ ਲੱਗਦੀ ਹੈ। ਔਰ ਉਹਦਾ ਕਾਰਨ ਇਹ ਵੀ ਜਿਹੜੀ ਤਾਰਾਂ ਨੰਗੀਆਂ ਤਾਰਾਂ ਪਈਆਂ ਨੇ, ਕੋਈ ਕਰੰਟ ਦੇ ਨਾਲ ਕਈ ਦਫਾ ਮੌਤਾਂ ਹੋ ਜਾਂਦੀਆਂ ਲੋਕਾਂ ਦੀਆਂ। ਬੁਰਾ ਹਾਲ ਹੈ ਜੀ, ਕੋਈ ਵੀ ਕਿਸ ਮਹਿਕਮੇ 'ਚ ਸੁਣਵਾਈ ਹੈ ਨਹੀਂ।
ਮਾਨ ਸਾਹਿਬ ਕਹਿੰਦੇ ਨੇ ਅਸੀਂ ਬਿਜਲੀ ਫ੍ਰੀ ਦਿੰਦੇ ਹਾਂ।
ਮਾਨ ਸਾਹਿਬ ਤੇ ਬਹੁਤ ਕੁਝ ਕਹਿੰਦੇ ਜੀ। ਮਾਨ ਸਾਹਿਬ ਨੇ ਤੇ ਬਹੁਤ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ, ਫਰੀ ਕਹਿ ਕਹਿ ਕੇ ਲੋਕਾਂ ਨੂੰ, ਪੰਜਾਬ ਨੂੰ ਲੁੱਟ ਲਿਆ। ਤੁਹਾਡੇ ਸਾਹਮਣੇ ਹੀ ਹੈ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਗੁੰਮਰਾਹ ਹੋਏ ਨੇ, ਉਹ ਤੁਸੀਂ ਰੋਜ਼ ਲੋਕਾਂ ਕੋਲ ਸੁਣਦੇ ਪਏ ਹੋ। ਮਾਨ ਸਾਹਿਬ ਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ। ਮਾਨ ਸਾਹਿਬ ਦੇ ਵੀ ਕਹਿੰਦੇ ਨੇ ਅਸੀਂ ਨਸ਼ੇ ਵਿਰੁੱਧ ਅਭਿਆਨ ਚਲਾਇਆ ਹੋਵੇ। ਤੁਹਾਡੇ ਸਾਹਮਣੇ ਉਸ ਦਿਨ ਮਜੀਠੇ 28 ਮੌਤਾਂ ਹੋ ਗਈਆਂ ਨੇ। ਅੱਜ ਤੁਸੀਂ ਨੂਰਵਾਲਾ ਰੋਡ ਤੋਂ ਜਾ ਕੇ ਆਏ ਆ, ਦੇਖੋ ਉੱਥੇ ਵੀ ਸ਼ਰਾਬ, ਨਕਲੀ ਸ਼ਰਾਬ ਪੀ ਕੇ ਮੌਤਾਂ ਹੁੰਦੀਆਂ ਪਈਆਂ ਨੇ। ਘਰ ਘਰ ਚਿੱਟਾ ਵੇਚਦਾ ਪਿਆ, ਘਰ ਘਰ ਗਲੀ ਇਹਦੇ ਵਿੱਚ। ਮਾਨ ਸਾਹਿਬ ਤੇ ਬਹੁਤ ਕੁਝ ਕਹਿੰਦੇ ਨੇ। ਮਾਨ ਸਾਹਿਬ ਤੇ ਚੁਟਕਲੇ ਉਹਨਾਂ ਨੂੰ ਸੁਣਾਉਂਦੇ ਸੀ, ਸਾਡੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਇੱਕ ਸੀਐਮ ਬਣਾ ਦਿੱਤਾ। ਬਸ ਉਹ ਠੀਕ ਹੈ, ਟਾਈਮ ਹੈ ਉਹਨਾਂ ਦਾ।